ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਅੱਠ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚ ਚਾਰ ਟਰੈਕਟਰ ਵਿਕਾਊ ਆ, ਇੱਕ ਸਵਿਫ਼ਟ ਗੱਡੀ, ਇੱਕ ਟਰਾਲਾ ਤੇ ਦੋ ਤਵੀਆਂ ਦੇ ਸੈੱਟ ਅਠਾਰਾਂ ਦੇ। ਅੱਠ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਆ Buta Kotli channel ਤੇ। ਉੱਪਰ ਨੰਬਰ ਬਾਈ ਮੇਰਾ ਲੱਗਿਆ, ਥੱਲੇ ਬਾਈ ਟਰੈਕਟਰ ਦਾ ਨੰਬਰ। ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਜਿਹੜੀ ਮਸ਼ੀਨਰੀ ਆ ਉਹਦੀਆਂ ਫੋਟੋਆਂ ਬਾਈ, ਤੇ ਜਾਂ ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ। ਤੇ ਫ੍ਰੀ ਆਪਾਂ ਮਸ਼ੀਨਰੀਆਂ ਪਾਉਣੇ ਆ, ਡੇਲੀ ਬੇਸ ਤੇ ਦੱਸਦੇ ਰਹਿੰਦੇ ਆ ਵੀ ਕਿਹੜੀ ਮਸ਼ੀਨਰੀ ਕਿੱਥੇ ਖੜੀ ਆ, ਕਿਹੜੀ ਕਿੱਥੇ ਖੜੀ ਆ। ਕਿਸੇ ਵੀ ਭਰਾ ਨੇ ਵੀਡੀਓ ਪਾਉਣੀ ਹੋਵੇ, ਕੋਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ। ਆ ਉੱਪਰਲੇ ਨੰਬਰ ਤੇ ਭੇਜ ਦਿਓ ਸਾਰਾ ਆਪਦਾ ਐਡਰੈਸ। ਤੇ ਕਿਸੇ ਵੀ ਵੀਰ ਭਰਾ ਨੇ ਬਈ ਆਹ ਟਰੈਕਟਰ ਲੈਣਾ ਹੋਵੇ ਨਿਊ ਹਾਲੈਂਡ ਛੱਤੀ ਤੀਹ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਭਰਾ ਨੇ ਵੀ ਛੱਤੀ ਤੀਹ ਲੈਣਾ ਹੋਵੇ ਨਿਊ ਹਾਲੈਂਡ ਟਰੈਕਟਰ, ਤੇ ਦੋ ਹਜ਼ਾਰ ਨੌ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਸੱਤਰ ਅੱਸੀ ਪੈਸੇ ਪਏ ਆ ਟਰੈਕਟਰ ਦੇ ਬਾਈ। ਤੇ ਸਾਰਿਆਂ ਪਾਸੋਂ ਬਾਈ ਕਹਿੰਦਾ ਟਰੈਕਟਰ ਮੇਰਾ ਪੂਰਾ ਵਧੀਆ ਓਕੇ ਆ ਟਰੈਕਟਰ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਛੱਤੀ ਤੀਹ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ। ਤੇ ਪਿੰਡ ਘੱਲ ਖੁਰਦ ਬਾਈ, ਪਿੰਡ ਘੱਲ ਖੁਰਦ ਟਰੈਕਟਰ ਖੜਾ, ਤਲਵੰਡੀ ਭਾਈ ਦੇ ਕੋਲੇ ਪਿੰਡ ਆ, ਤੇ ਉੱਥੇ ਟਰੈਕਟਰ ਖੜਾ ਪਿੰਡ ਘੱਲ ਖੁਰਦ। ਕਿਸੇ ਵੀਰ ਭਰਾ ਨੇ ਵੀ ਛੱਤੀ ਤੀਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਘੱਲ ਖੁਰਦ ਖੜਾ। ਤੇ ਬਾਈ ਕਹਿੰਦਾ ਤਿੰਨ ਲੱਖ ਤੇ ਪਝੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਛੱਤੀ ਤੀਹ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਚੈਨਲ ਫੋਲੋ ਕਰ ਲਓ, ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ, ਲਾਈਕ ਕਰਦਿਆ ਕਰੋ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਆਈਸ਼ਰ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਆਈਸ਼ਰ ਟਰੈਕਟਰ ਲੈਣਾ ਹੋਵੇ, ਦੋ ਸੌ ਇਕਤਾਲੀ ਆਈਸ਼ਰ ਟਰੈਕਟਰ ਆ ਬਾਈ, ਦੋ ਸੌ ਇਕਤਾਲੀ ਤੇ ਦੋ ਹਜ਼ਾਰ ਤਿੰਨ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਅੱਸੀ ਨੱਬੇ ਪੈਸੇ ਪਏ ਆ ਟਰੈਕਟਰ ਦੇ ਬਾਈ। ਤੇ ਸਾਰੇ ਪਾਸੇ ਬਾਈ ਕਹਿੰਦਾ ਟਰੈਕਟਰ ਮੇਰਾ ਪੂਰਾ ਓਰੀਜਨਲ ਆ ਬਾਈ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਆਈਸ਼ਰ, ਤੇ ਪਿੰਡ ਖੜਾ ਬਾਜਕ, ਪਿੰਡ ਬਾਜਕ ਖੜਾ ਬਾਈ, ਗਿੱਦੜਬਾਹਾ ਮੰਡੀ ਦੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਬਾਜਕ ਪਿੰਡ ਨੂੰ ਬਾਈ। ਤੇ ਬਾਜਕ ਪਿੰਡ ਖੜਾ ਟਰੈਕਟਰ ਆਈਸ਼ਰ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਆਈਸ਼ਰ ਟਰੈਕਟਰ, ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਵਧੀਆ ਟਰੈਕਟਰ ਆ ਬਾਈ, ਸਾਰੇ ਪਾਸੋਂ ਚੈੱਕ ਕਰਕੇ ਮੇਰੇ ਘਰੋਂ ਆਈਸ਼ਰ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਆਈਸ਼ਰ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ। ਤੇ ਫੋਨ ਨੰਬਰ ਆ ਬਾਈ ਦਾ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ ਸੱਤ ਸੌ ਪੈਂਤੀ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਸਵਰਾਜ ਟਰੈਕਟਰ ਸੱਤ ਸੌ ਪੈਂਤੀ ਲੈਣਾ ਹੋਵੇ ਤੇ ਉੱਨੀ ਸੌ ਨੜਿਨਵੇਂ ਮਾਡਲ ਆ, ਤੇ ਕਾਪੀ ਬਾਈ ਕਹਿੰਦਾ ਦੋ ਹਜ਼ਾਰ ਚ ਬਣੀ ਆ, ਪੰਜਾਬ ਨੰਬਰ ਆ, ਤੇ ਮਗਰਲੇ ਟਾਇਰ ਪੰਜਾਹ ਕੁ ਪੈਸੇ ਆ ਬਾਈ, ਤੇ ਮੂਹਰਲੇ ਬਾਈ ਜਮਾ ਨਵੇਂ ਆ। ਕਿਸੇ ਵੀਰ ਭਰਾ ਨੇ ਬਾਈ ਸਵਰਾਜ ਟਰੈਕਟਰ ਲੈਣਾ ਹੋਵੇ ਸੱਤ ਸੌ ਪੈਂਤੀ, ਤੇ ਏਰੀਆ ਭਗਤਾ ਭਾਈ, ਭਗਤਾ ਭਾਈ ਏਰੀਏ 'ਚ ਬਈ ਖੜਾ, ਜ਼ਿਲ੍ਹਾ ਬਠਿੰਡਾ ਪੈਂਦਾ ਵੀ ਭਗਤੇ ਭਾਈ ਨੂੰ। ਭਗਤੇ ਭਾਈ ਏਰੀਏ 'ਚ ਟਰੈਕਟਰ ਖੜਾ ਸਵਰਾਜ ਸੱਤ ਸੌ ਪੈਂਤੀ। ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ ਬਾਈ, ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਸਾਰੇ ਪਾਸੇ ਬਾਈ ਕਹਿੰਦਾ ਮੇਰਾ ਓਰੀਜਨਲ ਟਰੈਕਟਰ ਆ ਸਵਰਾਜ। ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਫਾਰਮਟ੍ਰੈਕ ਟਰੈਕਟਰ ਪੰਜਾਹ ਦਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਉੱਨੀ ਸੌ ਸਤਾਨਵੇਂ ਮਾਡਲ ਆ ਤੇ ਹਰਿਆਣਾ ਨੰਬਰ ਆ, ਤੇ ਮਗਰਲੇ ਟਾਇਰ ਚਾਲੀ ਪੰਤਾਲੀ ਪੈਸੇ ਆ ਤੇ ਮੂਹਰਲੇ ਬਾਈ ਅੱਸੀ ਨੱਬੇ ਪੈਸੇ ਟਾਇਰ ਪਏ ਆ ਟਰੈਕਟਰ ਦੇ। ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰਾ ਟਰੈਕਟਰ ਪੂਰਾ ਵਧੀਆ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ ਪੰਜਾਹ ਦਾ, ਤੇ ਤਲਵੰਡੀ ਸਾਬੋ ਤਲਵੰਡੀ ਸਾਬੋ ਏਰੀਏ 'ਚ ਵੀ ਟਰੈਕਟਰ ਖੜਾ, ਤੇ ਬਾਈ ਕਹਿੰਦਾ ਨੱਬੇ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਫਾਰਮਟ੍ਰੈਕ ਪੰਜਾਹ ਦਾ, ਤੇ ਬਾਈ ਦਾ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਸਵਿਫਟ ਡਿਜ਼ਾਇਰ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਸਵਿਫਟ ਡਿਜ਼ਾਇਰ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਕਾਰ ਦੇ, ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰੀ ਕਾਰ ਪੂਰੀ ਵਧੀਆ, ਤੇ ਦੋ ਹਜ਼ਾਰ ਅਠਾਈ ਤੱਕ ਪਾਸਿੰਗ ਪਈ ਆ ਕਾਰ ਦੀ ਬਾਈ, ਤੇ ਡੀਜ਼ਲ ਕਾਰ ਆ, ਡੀਜ਼ਲ ਬਈ ਕਾਰ ਆ, ਦੋ ਹਜ਼ਾਰ ਅਠਾਈ ਤੱਕ ਪਾਸਿੰਗ ਪਈ ਆ। ਕਿਸੇ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਸਵਿਫਟ ਡਿਜ਼ਾਇਰ, ਤੇ ਏਰੀਆ ਰਾਮਪੁਰਾ ਫੂਲ, ਰਾਮਪੁਰਾ ਫੂਲ ਏਰੀਏ 'ਚ ਬਈ ਕਾਰ ਖੜੀ ਆ। ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਰੇਟ ਇੱਕ ਲੱਖ ਤੇ ਪਚਾਸੀ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਵੀ ਮੈਂ ਕਾਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ, ਅਠਾਰਾਂ ਤਵੀਆਂ ਬਾਈ, ਤੇ ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ। ਕਿਸੇ ਵੀਰ ਭਰਾ ਨੇ ਬਈ ਅਠਾਰਾਂ ਤਵੀਆਂ ਲੈਣੀਆਂ ਹੋਣ ਤਲਵੰਡੀ ਭਾਈ ਦੀਆਂ ਬਣੀਆਂ, ਤੇ ਤਲਵੰਡੀ ਭਾਈ ਏਰੀਏ 'ਚ ਬਈ ਪਿੰਡ ਘੱਲ ਖੁਰਦ ਖੜੀਆਂ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਸਤਾਸੀ ਹਜ਼ਾਰ ਦੇ ਆਸੇ-ਪਾਸੇ ਬਾਈ ਪੂਰੇ ਦੀਆਂ ਮੈਂ ਦਊਂਗਾ, ਸਤਾਸੀ ਦੀਆਂ, ਤੇ ਪੂਰੀਆਂ ਵਧੀਆ ਬਾਈ ਕਹਿੰਦਾ ਮੇਰੀਆਂ ਤਵੀਆਂ, ਚੈੱਕ ਕਰਕੇ ਵਾਹ ਕੇ ਤਵੀਆਂ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਅਠਾਰਾਂ, ਤੇ ਤਲਵੰਡੀ ਭਾਈ ਏਰੀਏ 'ਚ ਖੜੀਆਂ ਤੇ ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ, ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਗਿਆਰਾਂ ਸਾਢੇ ਛੇ ਟਰਾਲਾ, ਸਾਢੇ ਛੇ ਫੁੱਟ ਚੌੜਾ ਤੇ ਗਿਆਰਾਂ ਫੁੱਟ ਲੰਮਾ ਟਰਾਲਾ ਬਾਈ, ਪੱਚੀ ਟਨ ਵਾਲਾ ਬਾਈ ਕਹਿੰਦਾ ਜੈਕ ਲੱਗਿਆ ਟਰਾਲੇ ਦੇ, ਤੇ ਪੂਰਾ ਬਾਈ ਭਾਰਾ ਤੇ ਪੂਰਾ ਵਧੀਆ ਟਰਾਲਾ ਬਾਈ ਕਹਿੰਦਾ ਮੈਂ ਬਣਵਾਇਆ ਬਣਾਇਆ ਸੀਗਾ। ਤੇ ਸੱਤਰ ਕ ਪੈਸੇ, ਸੱਤਰ ਪਝੱਤਰ ਪੈਸੇ ਟਾਇਰ ਆ ਬਾਈ ਚਾਰੇ ਟਰਾਲੇ ਦੇ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਬੈੱਡ ਵੀ ਨਾਲ ਹੈਗਾ ਤੇ ਤੂੜੀ ਵਾਲੀ ਇੱਕ ਜਾਲੀ ਵੀ ਹੈਗੀ ਆ। ਤੂੜੀ ਵਾਲੀ ਜਾਲੀ ਦੇ ਪੈਸੇ ਬਾਈ ਕਹਿੰਦਾ ਮੈਂ ਅੱਡ ਲਾਉਂਗਾ, ਨਾਲ ਟਰਾਲੇ ਦੇ ਬੈੱਡ ਦੇਊਂਗਾ ਬੈੱਡ ਦੇ ਸਮੇਤ।
ਇੱਕ ਲੱਖ ਤੇ ਤਰਵੰਜਾ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇਊਂਗਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਰਾਮਪੁਰਾ ਫੂਲ ਬਈ ਟਰਾਲਾ ਖੜਾ, ਟਰਾਲਾ ਖੜਾ ਬਈ ਰਾਮਪੁਰਾ ਫੂਲ। ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਇੱਕ ਲੱਖ ਤੇ ਤਰਵੰਜਾ ਹਜ਼ਾਰ ਦਾ ਦੇਊਂਗਾ, ਤੇ ਜਾਲੀ ਜੇ ਲੈਣੀ ਆ ਤੂੜੀ ਵਾਲੀ, ਉਹਦੇ ਪੈਸੇ ਵੀ ਅੱਡ ਲੱਗਣਗੇ। ਕਿਸੇ ਵੀਰ ਭਰਾ ਨੇ ਬਈ ਟਰਾਲਾ ਬਾਈ ਦਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਅਠਾਰਾਂ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਅਠਾਰਾਂ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰੀਆਂ ਅਠਾਰਾਂ ਤਵੀਆਂ ਪੂਰੀਆਂ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਤਵੀਆਂ ਮੇਰੇ ਘਰੋਂ ਲੈ ਜਾਓ ਬਾਈ। ਕਿਸੇ ਵੀ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਏਰੀਆ ਫਰੀਦਕੋਟ, ਇਹ ਫਰੀਦਕੋਟ ਏਰੀਆ 'ਚ ਵੀ ਤਵੀਆਂ ਇਹ ਖੜੀਆਂ, ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਅਠਾਹਠ ਹਜ਼ਾਰ ਦੀਆਂ ਤਵੀਆਂ ਮੈਂ ਦੇ ਦੂੰਗਾ ਬਾਈ, ਪੂਰੇ ਅਠਾਹਠ ਹਜ਼ਾਰ ਦੀਆਂ ਤਵੀਆਂ ਦੇਊਂਗਾ। ਕਿਸੇ ਵੀਰ ਭਰਾ ਨੇ ਤਵੀਆਂ ਲੈਣੀਆਂ ਹੋਣ ਬਾਈ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਅੱਠ ਮਸ਼ੀਨਰੀਆਂ ਦੀ ਵੀਡੀਓ ਸੀ ਤੇ ਆਪਾਂ ਅੱਠੇ ਦਿਖਾਤੀਆਂ ਬਾਈ, ਤੇ ਕੱਲ ਨੂੰ ਨਵੀਆਂ ਵੀਡੀਓ ਮਸ਼ੀਨਰੀਆਂ ਦੀਆਂ ਲੈ ਕੇ ਵਿਕਾਊ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।